ਸਾਡੇ ਘਰ ਵਿੱਚ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਵਾ ਦਿੱਤਾ ਹੈ, ਤਾਂ ਹੀ ਸਾਡਾ ਚੱਲਦਾ ਹੋਇਆ ਕੰਮ ਇੱਕਦਮ ਡਾਊਨ ਹੋ ਗਿਆ ਹੈ। ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਜਦੋਂ ਕਿ ਡਾਊਨ ਹੋਣ ਲੱਗਦੇ ਨੇ, ਸਾਰੀਆਂ ਚੀਜ਼ਾਂ ਦੇ ਵਿੱਚ ਘਾਟੇ ਹੋਣ ਲੱਗ ਜਾਂਦੇ ਨੇ। ਕਈ ਵਾਰੀ ਤਾਂ ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਸੋਨੇ ਨੂੰ ਵੀ ਹੱਥ ਪਾਈਦਾ, ਉਹ ਵੀ ਮਿੱਟੀ ਹੋ ਜਾਂਦੀ ਹੈ। ਇਹ ਕਿਉਂ ਹੁੰਦਾ? ਇਸ ਦੇ ਕੀ ਕਾਰਨ ਹੁੰਦੇ ਨੇ? ਕੀ ਆਪਣੇ ਘਰਾਂ ਦੇ ਵਿੱਚ ਕੋਈ ਭੂਤ ਪ੍ਰੇਤ ਨੇ? ਕੀ ਆਪਣੇ ਘਰਾਂ ਦੇ ਵਿੱਚ ਕੋਈ ਨੈਗੇਟਿਵਿਟੀ ਹੈ? ਕੀ ਕੋਈ ਜਾਦੂ ਟੂਣਾ ਤੰਤਰ ਮੰਤਰ ਕਿਸੇ ਨੇ ਕਰਵਾ ਦਿੱਤਾ? ਅਕਸਰ ਆਪਣੇ ਘਰਾਂ ਦੇ ਵਿੱਚ ਇਹੀ ਲੜਾਈ ਝਗੜੇ ਚੱਲਦੇ ਰਹਿੰਦੇ ਨੇ ਤੇ ਆਪਾਂ ਸੋਚਦੇ ਰਹਿੰਦੇ ਹਾਂ, ਕਮਾਈਆਂ ਬਹੁਤ ਕਰਦੇ ਹਾਂ ਪਰ ਬਰਕਤਾਂ ਬਿਲਕੁਲ ਵੀ ਨਹੀਂ ਰਹਿੰਦੀਆਂ। ਕੀ ਕਾਰਨ ਹਨ ਇਹਨਾਂ ਚੀਜ਼ਾਂ ਦੇ? ਆਓ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸਾਰਾ ਕੁਝ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹਰ ਇੱਕ ਭਾਈ ਭੈਣ ਚਾਹੁੰਦਾ ਹੈਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂ, ਪਰ ਬਿਮਾਰੀਆਂ ਨੇ, ਕਲੇਸ਼ਾਂ ਨੇ, ਲੜਾਈਆਂ ਝਗੜੇ, ਨਸ਼ਿਆਂ ਨੇ ਸਾਰਿਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਹੈ। ਚਾਹੇ ਮਾਂ-ਬਾਪ ਜਿੰਨੇ ਮਰਜ਼ੀ ਚੰਗੇ ਹੋਣ, ਪਰ ਕਈ ਵਾਰੀ ਔਲਾਦ ਇੱਦਾਂ ਦੀ ਹੋ ਜਾਂਦੀ ਹੈ। ਉਹ ਵੀ ਕਿਉਂ ਹੁੰਦੀ ਹੈ? ਕਿਉਂਕਿ ਆਪਾਂ ਆਪਣੇ ਅਸਲੇ ਤੋਂ ਛੁੱਟ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਾਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ, ਕਿਵੇਂ ਆਪਾਂ ਆਪਣੇ ਪਿੱਛੇ ਗਏ ਰੁਜ਼ਗਾਰ ਨੂੰ ਵਧਾ ਸਕਦੇ ਹਾਂ, ਕਿਵੇਂ ਆਪਾਂ ਆਪਣੇ ਪਹਿਲਾਂ ਵਾਲੇ ਸਥਾਨ 'ਤੇ ਪਹੁੰਚ ਸਕਦੇ ਹਾਂ, ਕਿਵੇਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਿਲ ਕਰ ਸਕਦੇ ਹਾਂ। ਜੋ ਆਪਾਂ ਚਾਹੁੰਦੇ ਹਾਂ ਉਹ ਆਪਾਂ ਪਾ ਸਕਦੇ ਹਾਂ, ਪਰ ਆਪਾਂ ਨੂੰ ਥੋੜ੍ਹਾ ਜਿਹਾ ਕੁਝ ਕਰਨਾ ਪੈਣਾ, ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਜਿੰਨਾ ਚਿਰ ਬੱਚਾ ਰੋਵੇ ਨਾ, ਓਨਾ ਚਿਰ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਉਹੀ ਸਾਰੇ ਕਾਰਨ ਨੇ। ਆਓ ਆਪਾਂ ਜਾਣਦੇ ਹਾਂ ਕਿਹੜੇ ਕਿਹੜੇ ਉਹ ਕਾਰਨ ਨੇ ਕਿ ਆਪਾਂ ਇੱਦਾਂ ਦੇ ਜਾਦੂ ਟੋਣੇ ਤੰਤਰਾਂ ਮੰਤਰਾਂ ਤੋਂ ਬਚ ਕੇ ਆਪਣੇ ਰੁਜ਼ਗਾਰ ਨੂੰ ਦੁਬਾਰਾ ਤੋਂ ਉਸ ਲਾਈਨ 'ਤੇ ਲੈ ਕੇ ਆਈਏ ਤੇ ਨਾਲੇ ਪਤੀ ਪਤਨੀ ਪਰਿਵਾਰ ਦਾ ਸਾਰਿਆਂ ਦਾ ਆਪਸ ਦੇ ਵਿੱਚ ਪਿਆਰ ਇਤਫਾਕ ਬਣੇ ਤੇ ਘਰ ਦੇ ਵਿੱਚ ਬੁਲੰਦੀਆਂ ਤੇ ਤਰੱਕੀਆਂ ਆਉਣ। ਆਓ ਆਪਾਂ ਜਾਣਦੇ ਹਾਂ ਇਸ ਸਾਰੀ ਚੀਜ਼ ਤੋਂ ਬਚਣ ਦਾ ਤਰੀਕਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੱਜ ਦੀ ਜਿਹੜੀ ਵੀਡੀਓ ਹੈ, ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਹੀ ਗਿਆ ਕਿ ਆਪਾਂ ਕਿਸ ਵਿਸ਼ੇ ਤੇ ਗੱਲ ਕਰ। ਇਹ ਅਕਸਰ ਬਹੁਤ ਭੈਣ ਭਰਾਵਾਂ ਦੇ ਨਾਲ, ਦੇਖੋ, ਹਰ ਇੱਕ ਭੈਣ ਭਰਾ ਨੂੰ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਾਂ, ਬਹੁਤ ਮਿਹਨਤ ਵੀ ਕਰਦੇ ਆ, ਪਰ ਕੋਹਲੂ ਦੇ ਬੈਲ ਵਾਲਾ ਕੰਮ ਹੋ ਜਾਂਦਾ। ਜਿਵੇਂ ਕਹਿੰਦੇ ਵੀ ਅੱਖਾਂ ਬੰਦ ਕਰਕੇ ਨਾ ਕੋਹਲੂ ਦੇ ਘਾਣੀ ਕੱਢਦੇ ਹੁੰਦੇ ਸੀ ਨਾ ਅੱਗੇ ਨਾ, ਉਹਦੀ ਪੱਟੀ ਬੰਨ੍ਹ ਦਿੰਦੇ ਸੀਗੇ, ਉਹਨੂੰ ਵਿਚਾਰੇ ਨੂੰ, ਬਲਦ ਨੂੰ ਲੱਗਦਾ ਹੁੰਦਾ ਸੀ ਵੀ ਮੈਂ ਬਹੁਤ ਦੂਰ ਲੰਘ ਗਿਆ, ਪਰ ਉਹ ਉੱਥੇ ਦਾ ਉੱਥੇ ਹੀ ਖੜਾ ਹੁੰਦਾ ਸੀਗਾ ਜਦੋਂ ਉਹਦੀਆਂ ਅੱਖਾਂ ਤੋਂ ਪੱਟੀ ਖੁੱਲਦੀ ਸੀ। ਉਹੀ ਕੁਛ ਆਪਣੇ ਨਾਲ ਹੋ ਰਿਹਾ। ਆਪਾਂ ਨੂੰ ਲੱਗਦਾ ਵੀ ਆਪਾਂ ਹਨਾ ਬਹੁਤ ਮਿਹਨਤ ਕਰ ਰਹੇ ਹਾਂ, ਬਹੁਤ ਉਹ ਕਰ ਰਹੇ ਹਾਂ ਵੀ, ਪਰ ਆਪਾਂ ਨੂੰ ਹਾਸਿਲ ਕੁਛ ਨਹੀਂ ਹੁੰਦਾ, ਉੱਥੇ ਦੇ ਉੱਥੇ ਹੀ ਖੜੇ ਹਾਂ। ਜਿਵੇਂ ਕਿ ਮੈਂ ਪਿੱਛੇ ਤੁਹਾਨੂੰ ਦੱਸ ਦਿੱਤਾ ਵੀ ਕਈ ਵਾਰੀ ਨਾ ਇਹ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਜਾਂ ਜਿਵੇਂ ਕਿ ਆਪਾਂ ਨਜ਼ਰਾਂ ਅਲੱਗ, ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਨਜ਼ਰਾਂ ਦਾ ਪੱਟਿਆ ਹੋਇਆ ਇਨਸਾਨ ਬਿਲਕੁਲ ਖੜਾ ਨਹੀਂ ਹੋ ਸਕਦਾ। ਦੇਖੋ, ਪਤਾ ਨਹੀਂ ਇਹ ਸੱਚਾਈ ਸੀ, ਪਤਾ ਨਹੀਂ ਇਹ ਝੂਠ ਸੀਗਾ, ਮੈਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ, ਕਿਉਂਕਿ ਬਜ਼ੁਰਗਾਂ ਨੂੰ ਆਪਾਂ ਨੁਕਤਾਚੀਨੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਹੰਢਾਇਆ ਹੁੰਦਾ, ਫੇਰ ਹੀ ਉਹ ਇਹ ਚੀਜ਼ ਨੂੰ ਦੱਸਦੇ ਆ। ਜਿਵੇਂ ਕਿ ਜਾਦੂ ਟੂਣੇ, ਤੰਤਰ ਮੰਤਰ, ਕਈ ਭੈਣ ਭਰਾ ਕਹਿਣਗੇ ਵੀ ਇਹ ਨਹੀਂ ਹੁੰਦੇ। ਦੇਖੋ, ਇਹਨਾਂ ਦਾ ਗੁਰੂ ਸਾਹਿਬ ਜੀ ਦੀਆਂ ਹਨਾ ਜਿਹੜੀਆਂ ਪੁਰਾਣੀਆਂ ਸਾਖੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ, ਤੁਸੀਂ ਉਹਨਾਂ ਦੇ ਵਿੱਚ ਦੇਖ ਲਓ, ਬਹੁਤ ਵਾਰੀ ਜ਼ਿਕਰ ਹੋਇਆ ਕਿ ਇਸ ਤਰੀਕੇ ਦਾ ਹੁੰਦਾ ਹੈ। ਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਜੂਨਾਂ ਵੀ ਹੈਗੀਆਂ ਨੇ, ਭੂਤ ਪ੍ਰੇਤਾਂ, ਸੁੱਕਰ ਮਿਰਗਾਚ ਨਾ, ਜਪਜੀ ਸਾਹਿਬ ਤੁਸੀਂ ਪੜ੍ਹੋਗੇ, ਸੁਖਮਨੀ ਸਾਹਿਬ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਵੀ ਜਿਹੜੀਆਂ ਵੀ ਜਲ ਦੇ ਵਿੱਚ, ਥਲ ਦੇ ਵਿੱਚ ਜਿਹੜੀਆਂ 84 ਲੱਖ ਜੂਨਾਂ ਨੇ, ਉਹ ਕੀ ਨੇ। ਉਹਦੇ ਵਿੱਚ ਸਾਰਾ ਕੁਝ ਹੈ, ਜਿਹੜੀ ਕਿ ਨਿਖੇਧ ਜੂਨਾਂ ਦੇ ਵਿੱਚ ਪੈ ਜਾਂਦੇ ਹੈਗੇ। ਆਪਣੇ ਘਰ ਦੇ ਵਿੱਚੋਂ ਵੀ ਬਹੁਤ ਹਨਾ ਮੈਂਬਰ ਚਲੇ ਜਾਂਦੇ ਆ, ਜਿਹੜੇ ਕਿ ਆਪਣੇ ਬਹੁਤ ਹਰਮਨ ਪਿਆਰੇ ਹੁੰਦੇ ਨੇ, ਬਹੁਤ ਕਮਾਈਆਂ ਕਰਕੇ ਜਾਂਦੇ ਨੇ, ਪਰ ਆਪਾਂ ਪਿੱਛੋਂ ਨਾ ਉਹਨਾਂ ਦੀਆਂ ਫੋਟੋਆਂ ਤਾਂ ਜ਼ਰੂਰ ਟੰਗ ਲੈਂਦੇ ਆ ਕੰਧਾਂ ਤੇ, ਪਰ ਉਹਨਾਂ ਦੇ ਨਿਮਿਤ ਆਪਾਂ ਸਾਲ ਦੇ ਵਿੱਚ ਕੋਈ ਉਹਨਾਂ ਦੀ ਕੀਤੀ ਹੋਈ ਕਮਾਈ ਦੇਖੋ, ਜਿਵੇਂ ਉਹਨਾਂ ਦੀ ਜ਼ਮੀਨ ਜਾਇਦਾਦ ਹੈ, ਉਹਨਾਂ ਦੇ ਘਰ-ਬਾਰ, ਉਹਨਾਂ ਦੀਆਂ ਕੋਠੀਆਂ ਨੇ, ਉਹਨਾਂ ਦਾ ਸਾਰਾ ਕੁਝ ਹੈ। ਇੱਕ ਵਾਰ ਮੈਂ ਵੀਡੀਓ ਪਾਈ ਸੀ, ਮੈਂ ਕਿਹਾ ਸੀ ਕਿ ਵੀ ਤਸਵੀਰਾਂ ਜਿਹੜੇ ਮ੍ਰਿਤਕ ਚਲੇ ਜਾਂਦੇ ਨੇ, ਉਹਨਾਂ ਦੀਆਂ ਤਸਵੀਰਾਂ ਇਸ ਤਰੀਕੇ ਸਾਹਮਣੇ ਨਾ ਲਗਾਇਆ ਕਰੋ, ਕਿ ਉਹਦੇ ਵੀ ਨਾਲ ਆਪਾਂ ਨੂੰ ਡੀਮੋਟੀਵੇਟ ਹੀ ਹੁੰਦੇ ਹਾਂ, ਉਹਦੇ ਨਾਲ ਆਪਾਂ ਨੂੰ ਨੈਗੇਟਿਵਿਟੀ ਹੀ ਮਹਿਸੂਸ ਹੁੰਦੀ ਹੈ, ਉਹਦੇ ਨਾਲ ਆਪਾਂ ਨੂੰ ਨਾ ਬਿਮਾਰੀਆਂ ਹੀ ਲੱਗਦੀਆਂ ਨੇ, ਹੋਰ ਆਪਾਂ ਨੂੰ ਕੋਈ ਉਹਦਾ ਸਹਾਰਾ ਨਹੀਂ ਹੁੰਦਾ। ਕਿਉਂਕਿ ਜਾਣ ਵਾਲਿਆਂ ਦੀਆਂ ਯਾਦਾਂ ਦਿਲ ਦੇ ਵਿੱਚ ਵਸਦੀਆਂ ਨੇ, ਕੋਈ ਤਸਵੀਰਾਂ ਦੇ ਨਾਲ ਨਹੀਂ ਹੁੰਦਾ। ਉਹਨਾਂ ਦੀਆਂ ਤਸਵੀਰਾਂ ਤਾਂ ਪਹਿਲਾਂ ਹੀ ਆਪਣੇ ਦਿਲਾਂ ਦੇ ਵਿੱਚ ਵਸਦੀਆਂ ਨੇ। ਕਹਿਣ ਤੋਂ ਮੇਰਾ ਭਾਵ ਹੈ ਕਿ ਅਗਰ ਤੁਸੀਂ ਵਾਕਈ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹੋ ਨਾ, ਤਾਂ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਸਾਲ ਮਗਰੋਂ ਸੁਖਮਨੀ ਸਾਹਿਬ ਜੀ ਦਾ ਪਾਠ, ਤੁਸੀਂ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ, ਜਾਂ ਫਿਰ ਤੁਸੀਂ ਗਰੀਬਾਂ ਦੀ ਮਦਦ, ਜਿਵੇਂ ਕਿ ਸਾਲ ਬਾਅਦ ਉਹਨਾਂ ਦੀ ਕਮਾਈ ਦੇ ਵਿੱਚੋਂ, ਜਿਵੇਂ ਕਿ ਕੋਈ ਖੇਤੀ ਕਰਦੇ, ਜ਼ਮੀਨ ਜਾਇਦਾਦ ਹੈ, ਉਹਦੇ ਵਿੱਚੋਂ 10-20 ਹਜ਼ਾਰ ਰੁਪਇਆ ਤੁਸੀਂ ਕਿਸੇ ਗਰੀਬਾਂ ਨੂੰ ਕੱਪੜੇ ਲੈ ਕੇ ਦੇ ਦਿਓ, ਬੱਚਿਆਂ ਨੂੰ ਵਰਦੀਆਂ ਲੈ ਕੇ ਦੇ ਦਿਓ, ਕਿਤਾਬਾਂ ਲੈ ਕੇ ਦੇ ਦਿਓ, ਉਹ ਹੈਗੀ ਉਹਨਾਂ ਦੀ ਅਸਲੀ ਯਾਦ। ਨਾਲੇ ਨਾ ਉਹਨਾਂ ਦੀ ਜਿੱਥੇ ਵੀ ਆਤਮਾ ਹੈਗੀ ਆ, ਉਹਨਾਂ ਨੂੰ ਵੀ ਭਲਾ ਤੇ ਤੁਹਾਨੂੰ ਵੀ ਭਲਾ। ਕਿਉਂਕਿ ਕਹਿੰਦੇ ਨੇ, ਕਹਿੰਦੇ ਚੰਗੇ ਕਰਮ ਹੀ ਨਾਲ ਜਾਂਦੇ ਆ ਤੇ ਮਾੜੇ ਕਰਮ ਵੀ ਨਾਲ ਜਾਂਦੇ ਆ। ਲੈ ਕੇ ਆਪਾਂ ਕੀ ਆਏ ਸੀ, ਉਹ ਵੀ ਆਪਾਂ ਕਰਮ ਲੈ ਕੇ ਆਏ ਸੀ ਤੇ ਜਾਵਾਂਗੇ ਕੀ, ਉਹ ਵੀ ਕਰਮ। ਆਪਾਂ ਆਪਣੇ ਜਿਹੜੇ ਕਰਮ ਨੇ ਉਹਨਾਂ ਨੂੰ ਲੈ ਕੇ ਜਾਵਾਂਗੇ। ਜਿਹੜੇ ਕਿ ਆਪਣੇ ਘਰਾਂ ਦੇ ਵਿੱਚੋਂ ਮ੍ਰਿਤਕ ਆਪਣੇ ਚਲੇ ਗਏ ਨੇ, ਹਰਮਨ ਪਿਆਰੇ ਆਪਣੇ ਚਲੇ ਗਏ ਨੇ, ਉਹਨਾਂ ਦੀ ਯਾਦ ਦੇ ਵਿੱਚ ਸਾਲ ਮਗਰੋਂ ਤੁਸੀਂ ਦਾਨ ਪੁੰਨ ਜ਼ਰੂਰ ਕਰਿਆ ਕਰੋ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਮੜੀਆਂ ਮਸਾਣੀਆਂ ਨੂੰ ਪੂਜਣਾ ਹੈ, ਨਹੀਂ। ਤੁਸੀਂ ਕਿਸੇ ਗਰੀਬ ਘਰ ਦੇ ਵਿੱਚ ਹੈ ਨਾ ਰਾਸ਼ਨ ਪਹੁੰਚਾ ਦਿਓ, ਜਿਵੇਂ ਕਿ ਤੁਸੀਂ 1-2 ਮਹੀਨਿਆਂ ਦਾ ਰਾਸ਼ਨ ਉਹਨਾਂ ਨੂੰ ਲੈ ਕੇ ਦੇ ਦਿਓ, ਜਾਂ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਦੀ ਫੀਸ ਦੇ ਦਿਓ, ਜਾਂ ਕਿਸੇ ਗਰੀਬ ਨੂੰ ਤੁਸੀਂ ਵਿਚਾਰੇ ਬਹੁਤ ਹੈ ਨਾ ਇਦਾਂ ਦੇ ਬੱਚੇ ਮਿਲ ਜਾਣਗੇ ਜਿਹੜੇ ਕਿ ਤੁਹਾਡੇ 'ਚ ਗਏ ਹੋਏ ਨੇ ਨਾ, ਉਹ ਫੋਟੋਆਂ ਨਾਲ ਨਹੀਂ ਖੁਸ਼ ਹੁੰਦੇ, ਉਹ ਇਸ ਚੀਜ਼ ਨਾਲ ਖੁਸ਼ ਹੋਣਗੇ, ਇਸ ਚੀਜ਼ ਨਾਲ ਵਾਹਿਗੁਰੂ ਜੀ ਵੀ ਖੁਸ਼ ਹੋਣਗੇ ਤੇ ਉਹਨਾਂ ਦੀ ਆਤਮਾ ਵੀ ਜਿੱਥੇ ਹੈਗੀ ਹੈ ਉਹਨਾਂ ਨੂੰ ਵੀ ਉਸ ਚੀਜ਼ ਦਾ ਫਲ ਮਿਲੂਗਾ ਤੇ ਤੁਹਾਡੇ ਪਰਿਵਾਰ ਨੂੰ ਵੀ ਉਸ ਚੀਜ਼ ਦਾ ਫਲ ਮਿਲੂਗਾ, ਕਿਉਂਕਿ ਤੁਸੀਂ ਉਹਨਾਂ ਦੀ ਕਮਾਈ ਦਾ ਦਸਵੰਧ ਕੱਢ ਰਹੇ ਹੋ।
ਇਹ ਚੀਜ਼ਾਂ ਹੈ ਛੋਟੀਆਂ ਨੇ। ਪੁਰਾਣੇ ਬਜ਼ੁਰਗ ਬੌਲੇ ਨਹੀਂ ਹੁੰਦੇ ਸੀ, ਪਾਗਲ ਨਹੀਂ ਹੁੰਦੇ ਸੀ ਵੀ ਤੁਸੀਂ ਬਾਹਲੇ ਸਿਆਣੇ ਹੋ ਗਏ। ਉਹਨਾਂ ਦੇ ਜੰਮੇ ਹੋਏ ਹੀ ਆਂਗੇ ਆਪਾਂ। ਆਪਾਂ ਉਹਨਾਂ ਨੂੰ ਤਾਂ ਕਹਿ ਦਿੰਦੇ ਵੀ ਅਨਪੜ੍ਹ ਸੀ, ਉਹ ਇਦਾਂ ਹੀ ਮਾਰੀ ਜਾਂਦੇ ਸੀ, ਇਦਾਂ ਹੀ ਕਰੀ ਜਾਂਦੇ ਸੀ। ਹੁਣ ਆਪਾਂ ਸਿਆਣੇ ਪੜ੍ਹੇ ਲਿਖੇ ਹੋ ਕੇ ਉਹਨਾਂ ਤੋਂ ਵੱਧ ਟੱਕਰਾਂ ਖਾ ਰਹੇ ਹਾਂ। ਸਮਝਿਆ ਕਰੋ, ਮਾਂ-ਬਾਪ ਕਦੇ ਪਾਗਲ ਨਹੀਂ ਹੁੰਦੇ। ਠੀਕ ਹੈ ਕਿ ਆਪਣੇ ਵਿਚਾਰ ਆਪਾਂ ਥੋੜ੍ਹੇ ਜਿਹੇ ਆਪਦੇ ਆਪ ਨੂੰ ਜ਼ਿਆਦਾ ਹਨਾ ਮਾਡਰਨ ਤੇ ਜ਼ਿਆਦਾ ਸਮਝ ਰਹੇ ਹਾਂ, ਇਸੇ ਕਰਕੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ। ਕਰਨਾ ਕੀ ਹੈ ਤੁਸੀਂ ਨੇ? ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈ ਕਿ ਸਾਡਾ ਨਾ ਕੰਮਕਾਜ ਬਹੁਤ ਸੋਹਣਾ ਚੱਲ ਰਿਹਾ ਸੀ ਤੇ ਹੁਣ ਬਹੁਤ ਡਾਊਨ ਹੋ ਗਿਆ, ਪੰਜ ਸੁਖਮਨੀ ਸਾਹਿਬ ਜੀ ਦੇ ਪਾਠ ਗੁਰੂ ਸਾਹਿਬ ਜੀ ਨੂੰ ਘਰੇ ਲਿਆ ਕੇ ਤੁਸੀਂ ਕਰਵਾਓ। ਜਿੰਨਾ ਵੀ ਤੁਹਾਡਾ ਕੰਮ ਡਾਊਨ ਹੋ ਚੁੱਕਿਆ, ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਆ ਚੁੱਕੀ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਹੈ ਨਾ ਕੋਈ ਬੁਰੀ ਸ਼ਕਤੀ ਲਾ ਲਓ, ਕੋਈ ਭੂਤ ਪ੍ਰੇਤ ਲਾ ਲਓ, ਕਿਸੇ ਦਾ ਕੀਤਾ ਕਰਾਇਆ ਲਾ ਲਓ, ਕੁਝ ਵੀ ਹੈਗਾ ਨਾ, ਸਾਰਾ ਕੁਝ ਖਤਮ ਹੋ ਜਾਊਗਾ। ਇੱਕ ਸਭ ਤੋਂ ਮੇਨ ਗੱਲ, ਇਹ ਪਾਠ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦੀ ਹਾਂ। ਸਭ ਤੋਂ ਮੇਨ ਗੱਲ ਹੈ ਕਿ ਜਦੋਂ ਵੀ ਤੁਸੀਂ ਹੈ ਨਾ ਕੋਈ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਆਪਾਂ ਨੂੰ ਆਦਤ ਹੁੰਦੀ ਲੇਡੀਜ਼ ਨੂੰ ਖਾਸ ਕਰਕੇ ਨਾ, ਆਪਾਂ ਢੰਡੋਰਾ ਬਹੁਤ ਪਿੱਟਦੇ ਹਾਂ। ਦੇਖੋ, ਜਿਹਨੂੰ ਤੁਸੀਂ ਦੱਸ ਰਹੇ ਹੋ ਉਹਨੂੰ ਕੋਈ ਫਾਇਦਾ ਨਹੀਂ ਹੋਣ ਲੱਗਿਆ, ਤੁਹਾਨੂੰ ਵੀ ਕੋਈ ਉਸ ਚੀਜ਼ ਦਾ ਫਾਇਦਾ ਨਹੀਂ ਹੋਣ ਲੱਗਿਆ। ਕਾਮਯਾਬ ਮਿਲਣੀ ਹੈ ਤਾਂ ਤੁਹਾਨੂੰ ਮਿਲਣੀ ਹੈ, ਤੁਹਾਡੇ ਬੱਚਿਆਂ ਨੇ ਕੁਝ ਕਰਨਾ ਹੈ ਤਾਂ ਉਹ ਤੁਹਾਡੇ ਘਰ ਦੇ ਵਿੱਚ ਹੋਣਾ ਹੈ, ਤੁਹਾਡੇ ਪਤੀ ਨੇ ਕੁਝ ਕਰਨਾ ਤੁਹਾਡੇ ਘਰ ਦੇ ਵਿੱਚ ਹੋਣਾ। ਤੁਸੀਂ ਕੋਈ ਗੱਡੀ, ਕੋਈ ਟਰੈਕਟਰ, ਕੋਈ ਮੋਟਰਸਾਈਕਲ, ਕੋਈ ਕੰਬਾਈਨ ਕੁਝ ਵੀ ਲੈ ਕੇ ਆਉਣੀ ਆ, ਉਹ ਤੁਸੀਂ ਆਪਣੇ ਘਰ ਲੈ ਕੇ ਆਉਣੀ ਹੈ। ਦੂਸਰੇ ਨੂੰ ਉਸ ਚੀਜ਼ ਦਾ ਕੀ ਢੰਡੋਰਾ ਪਿੱਟਦੇ ਆਪਾਂ? ਕਹਿਣ ਤੋਂ ਮੇਰਾ ਭਾਵ ਹੈ ਕਿ ਕਈ ਭੈਣ ਭਰਾ ਇਦਾਂ ਦੇ ਹੁੰਦੇ ਆ ਵਿਚਾਰੇ, ਲੈਣਾ ਉਹ ਵੀ ਚਾਹੁੰਦੇ, ਕਿਉਂਕਿ ਹਰ ਇੱਕ ਦੀ ਤਮੰਨਾ ਹੁੰਦੀ ਹੈ ਵੀ ਮੇਰੇ ਘਰ ਦੇ ਵਿੱਚ ਇਹ ਚੀਜ਼ ਹੋਵੇ, ਪਰ ਉਹ ਨਹੀਂ ਲੈ ਪਾਉਂਦੇ। ਇਸ ਦੇ ਨਾਲ ਜਿਹੜੀ ਨੈਗੇਟਿਵਿਟੀ ਹੈ ਉਹ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ, ਜਿਹੜੀ ਕਿ ਉਹਨਾਂ ਦੇ ਅੰਦਰ ਦੀ ਆਤਮਾ ਦੀ ਹੁੰਦਾ ਵੀ ਹਾਂ ਇਹ ਮੇਰੇ ਘਰ ਹੋਵੇ, ਉਹ ਤੁਹਾਡੇ ਘਰ ਦੇ ਵਿੱਚ। ਕਹਿੰਦੇ ਜੇ ਆਪਾਂ ਆਪਣੇ ਦੂਸਰਾ ਆਪਣੇ ਲਵੇ ਹੈ ਨਾ, ਆਪਾਂ ਉਹਦੇ ਗੁਣ ਦੇਖਾਂਗੇ ਨਾ, ਤਾਂ ਉਹਦੇ ਗੁਣ ਤੁਹਾਡੇ ਘਰ ਆਉਣ ਲੱਗ ਜਾਣਗੇ। ਜੇ ਆਪਾਂ ਦੂਸਰੇ ਦੇ ਔਗਣ ਦੇਖਾਂਗੇ ਨਾ, ਤੁਸੀਂ ਕਰਕੇ ਦੇਖ ਲਿਓ, ਜੇ ਤੁਹਾਨੂੰ ਮੇਰੀ ਗੱਲ ਤੇ ਇਸ ਤੇ ਯਕੀਨ ਨਹੀਂ ਆਉਂਦਾ ਨਾ, ਤੁਸੀਂ ਕਿਸੇ ਬੰਦੇ ਨੂੰ ਨਾ ਉਸਦੇ ਔਗਣ ਯਾਦ ਕਰੀ ਚੱਲਿਓ, ਉਹ ਚੀਜ਼ ਤੁਹਾਡੇ ਘਰ ਆਪਣੇ ਆਪ ਹੀ ਆਉਣ ਲੱਗ ਜਾਵੇਗੀ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਜਿਹੜੇ ਭੈਣ ਭਰਾ ਚਾਹੁੰਦੇ ਹੈਗੇ ਕਿ ਆਪਾਂ ਇਸ ਚੀਜ਼ ਤੋਂ ਬਚ ਜਾਈਏ, ਤਾਂ ਤੁਸੀਂ ਕਰਨਾ ਕੀ ਹੈ? ਦੇਖੋ, ਸੁਖਮਨੀ ਸਾਹਿਬ ਜੀ ਦੇ ਪੰਜ ਪਾਠ ਤੁਸੀਂ ਇੱਕ ਸਾਲ ਦੇ ਵਿੱਚ ਕਰਵਾਉਣੇ ਕਰਵਾਉਣੇ ਨੇ। ਅਗਰ ਤੁਸੀਂ ਮਹੀਨੇ ਦੇ ਵਿੱਚ ਕਰਵਾ ਸਕਦੇ ਹੋ, ਦੋ ਦੇ ਵਿੱਚ ਕਰਵਾ ਸਕਦੇ ਹੋ, ਤਿੰਨ ਦੇ, ਤਾਂ ਬਹੁਤ ਵਧੀਆ ਗੱਲ ਹੈ। ਦੇਖੋ, ਤੁਹਾਡਾ ਇਹਦੇ ਵਿੱਚ ਕੋਈ ਖਰਚਾ ਨਹੀਂ ਹੈਗਾ, ਸਿਰਫ 1000 2000 ਰੁਪਏ ਦਾ ਖਰਚਾ ਹੈਗਾ। ਤੁਸੀਂ ਕੀ ਕਰਨਾ ਹੈ? ਗੁਰੂ ਸਾਹਿਬ ਜੀ ਨੂੰ ਘਰੇ ਲੈ ਕੇ ਆਉਣਾ ਹੈ, ਸੁਖਮਨੀ ਸਾਹਿਬ ਜੀ ਦਾ ਤੁਸੀਂ ਨੇ ਸੰਪੂਰਨ ਪਾਠ ਕਰਵਾਉਣਾ ਹੈ। ਠੀਕ ਹੈ, ਤੁਹਾਡੇ ਪਰਿਵਾਰ ਦੇ ਵਿੱਚ ਇੰਨੀ ਕੁ ਹੈਗੀ ਹੈ ਵੀ ਹਾਂ ਅਸੀਂ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕਦੇ ਹਾਂ, ਤੁਸੀਂ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰੋ। ਅਗਰ ਨਹੀਂ ਕਰ ਸਕਦੇ, ਵੀ ਆਪਾਂ ਨੂੰ ਹੁੰਦੇ ਵੀ ਅਸੀਂ ਪ੍ਰਸ਼ਾਦਾ ਪਾਣੀ ਐਡੀ ਸਾਡੀ ਗੁੰਜਾਇਸ਼ ਨਹੀਂ ਹੈਗੀ, ਅਸੀਂ ਨਹੀਂ ਕਰ ਸਕਦੇ, ਤਾਂ ਤੁਸੀਂ ਗੁਰੂ ਸਾਹਿਬ ਜੀ ਨੂੰ ਲਿਆਓ, 5-10 ਆਪਣੇ ਗਲੀ ਗੁਆਂਢ ਦਿਆਂ ਨੂੰ, ਭੈਣ ਭਰਾਵਾਂ ਨੂੰ ਕਹੋ ਤੇ ਤੁਸੀਂ ਚਾਹ ਪਾਣੀ ਦਾ ਇੰਤਜ਼ਾਮ ਕਰ ਲਓ ਥੋੜਾ ਬਹੁਤਾ, ਜਿਵੇਂ ਬਿਸਕਟ ਵਗੈਰਾ ਜਾਂ ਬਦਾਨਾ ਵਗੈਰਾ ਕੁਝ ਵੀ ਕਰ ਲਓ, ਕਿਉਂਕਿ ਸੰਗਤ ਦੇ ਵਿੱਚ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ।
ਸੰਗਤ ਦੇ ਵਿੱਚ ਖੜ ਕੇ ਅਰਦਾਸ ਕਰੋ। ਜਿਸ ਚੀਜ਼ ਦੀ ਵੀ ਤੁਹਾਨੂੰ ਤਮੰਨਾ ਹੈ, ਜਿਸ ਚੀਜ਼ ਦੀ ਵੀ ਤੁਹਾਡੇ ਘਰ ਦੇ ਵਿੱਚ ਹੈ, ਵਾਹਿਗੁਰੂ ਜੀ ਨੂੰ ਅਰਦਾਸ ਕਰੋ ਕਿ ਵਾਹਿਗੁਰੂ ਜੀ, ਸਾਡੇ ਮਾੜੇ ਕਰਮਾਂ ਕਰਕੇ ਅਸੀਂ ਇਸ ਚੀਜ਼ ਵੱਲ ਜਾ ਰਹੇ ਹਾਂ, ਸਾਡੇ ਹਉਮੈ ਕਰਕੇ, ਸਾਡੇ ਹੰਕਾਰ ਕਰਕੇ, ਕਿਉਂਕਿ ਸਾਨੂੰ ਹੰਕਾਰ ਆ ਗਿਆ ਸੀ ਕਿ ਅਸੀਂ ਬਹੁਤ ਤਰੱਕੀ ਕਰ ਰਹੇ ਹਾਂ, ਪਰ ਪਿਤਾ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਇਹ ਤੁਹਾਡੀ ਦਾਤ ਸੀ। ਤੁਹਾਡੀ ਦਾਤ ਨੂੰ ਅਸੀਂ ਆਪਣੀ ਸਮਝ ਗਏ, ਤਾਂ ਹੀ ਅਸੀਂ ਖੱਜਲ ਖੁਆਰ ਹੋ ਰਹੇ ਹਾਂ। ਕਿਰਪਾ ਕਰੋ, ਸਾਡੇ ਔਗਣ ਨਾ ਚਿਤਾਰੋ, ਸਾਡੀਆਂ ਭੁੱਲਾਂ ਨੂੰ ਮਾਫੀ ਦੇ ਕੇ ਪਿਤਾ ਜੀ, ਸਾਡੇ ਇਸ ਰੁਜ਼ਗਾਰ ਨੂੰ, ਸਾਡੇ ਇਸ ਕਾਰਜ ਨੂੰ ਤਰੱਕੀਆਂ ਬਖਸ਼ੋ। ਕੋਈ ਵੀ ਕੰਮ ਕਰਨ ਜਾ ਰਹੇ ਹੋ ਤੁਸੀਂ, ਕੁਝ ਵੀ, ਚਾਹੇ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ, ਖੇਤ ਵੀ ਜਾ ਰਹੇ ਹੋ, ਸਕੂਲ ਜਾ ਰਹੇ ਹੋ, ਕੋਈ ਘਰ ਦਾ ਕੰਮ ਵੀ ਕਰ ਰਹੇ ਹੋ, ਤਾਂ ਵੀ ਪਹਿਲਾਂ ਅਰਦਾਸ ਕਰੋ, ਤਾਂ ਦੇਖਿਓ ਤੁਹਾਨੂੰ ਉਸ ਚੀਜ਼ ਦੇ ਵਿੱਚ ਕਿਵੇਂ ਬਰਕਤਾਂ ਮਿਲਦੀਆਂ ਨੇ। ਫਿਰ ਤੁਸੀਂ ਕਰਨਾ ਕੀ ਹੈ, ਇਹ ਦੋ ਸ਼ਬਦ ਨੇ ਜਿਹੜੇ ਕਿ ਤੁਸੀਂ ਘਰ ਦੇ ਵਿੱਚ ਸਵੇਰੇ ਸ਼ਾਮ ਦੋਹੇ ਟਾਈਮ ਲਗਾਉਣੇ ਆ। ਅਗਰ ਤੁਹਾਨੂੰ ਪਾਠ ਕਰਨਾ ਆਉਂਦਾ ਹੈ ਤਾਂ ਤੁਸੀਂ ਚੌਪਈ ਸਾਹਿਬ ਜੀ ਦੇ ਦੋ ਜਾਂ ਪੰਜ ਪਾਠ ਸਵੇਰੇ ਕਰੋ, ਸ਼ਾਮ ਨੂੰ ਤੁਸੀਂ ਰੱਖਿਆ ਦੇ ਸ਼ਬਦ ਤੇ ਸੋਹਿਲਾ ਸਾਹਿਬ ਜੀ ਦੇ ਪਾਠ ਜ਼ਰੂਰ ਕਰੋ, ਕਿਉਂਕਿ ਜਿਸ ਘਰ ਦੇ ਵਿੱਚ ਰੱਖਿਆ ਦੇ ਸ਼ਬਦ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਹੁੰਦਾ ਹੈ ਨਾ, ਉਸ ਘਰ ਦੇ ਵਿੱਚ ਕੋਈ ਵੀ ਆਧ ਵਿਆਧ, ਚੋਰ, ਡਾਕੂ, ਭੂਤ, ਪ੍ਰੇਤ ਬਿਲਕੁਲ ਨਹੀਂ ਰਹਿੰਦਾ। ਕਿਉਂਕਿ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ, ਦਸਵੇਂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਇੰਨੀ ਸ਼ਕਤੀ ਹੈਗੀ ਕਿ ਅਗਰ ਤੁਹਾਡੇ ਘਰ ਜਿਵੇਂ ਕੋਈ ਚੋਰ, ਡਾਕੂ, ਕੁਝ ਵੀ ਹੈ ਨਾ, ਇਦਾਂ ਦੀ ਚੀਜ਼ ਹੁੰਦੀ ਹੈ, ਤਾਂ ਉਹ ਤੁਹਾਡੇ ਘਰ ਵਾਰ ਨਹੀਂ ਕਰ ਸਕਦਾ, ਅਗਰ ਤੁਸੀਂ ਸਰਧਾ ਦੇ ਨਾਲ ਕਰੋਗੇ। ਕਿਉਂਕਿ ਪਾਠ ਕਰਨ ਵੇਲੇ ਦੁਵਿਧਾ ਨਹੀਂ ਹੋਣੀ ਚਾਹੀਦੀ, ਪਾਠ ਕਰਨ ਵੇਲੇ ਵਿਸ਼ਵਾਸ ਹੋਣਾ ਚਾਹੀਦਾ। ਸਵੇਰੇ ਚੌਪਈ ਸਾਹਿਬ ਜੀ ਦੇ ਪਾਠ ਤੇ ਸ਼ਾਮ ਨੂੰ ਤੁਸੀਂ ਰੱਖਿਆ ਦੇ ਸ਼ਬਦ ਤੇ ਕੀਰਤਨ ਸੋਹਿਲਾ ਸਾਹਿਬ ਜੀ ਦੇ ਪਾਠ। ਇਹ ਚੀਜ਼ ਜਾਂ ਤਾਂ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਕਰੋ, ਬੋਲ ਕੇ ਉੱਚੀ ਕਰੋ, ਨਹੀਂ ਫਿਰ ਤੁਸੀਂ ਹੈ ਨਾ ਆਪਣੇ ਮੋਬਾਈਲ ਦੇ ਵਿੱਚ ਡਾਊਨਲੋਡ ਕਰ ਲਓ, ਨਹੀਂ ਤੁਹਾਨੂੰ ਕਿਤੋਂ ਚਿਪ ਵਗੈਰਾ ਜਿਵੇਂ ਮਿਲ ਜਾਂਦੀਆਂ ਨੇਗੀਆਂ ਨਾ, ਤਾਂ ਤੁਸੀਂ ਉਹ ਲੈ ਕੇ ਆਪਣੇ ਘਰ ਦੇ ਵਿੱਚ ਲਗਾ ਕੇ ਰੱਖੋ। ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਨਾ ਕਿਸੇ ਦਾ ਕੀਤਾ ਕਰਾਇਆ ਹੈ, ਸਾਡੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ, ਸਾਡੇ ਘਰ ਦੇ ਵਿੱਚ ਹਨਾ ਕੋਈ ਨਾ ਕੋਈ ਅਜਿਹੀ ਚੀਜ਼ ਹੈਗੀ ਜਿਹੜੀ ਕਿ ਅਸੀਂ ਕਮਾਈ ਕਰਦੇ ਹਾਂ ਵੀ ਪਤਾ ਨਹੀਂ ਲੱਗਦਾ ਕਿੱਧਰ ਚਲੀ ਜਾਂਦੀ ਹੈ। ਦੇਖੋ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਨੈਗੇਟਿਵਿਟੀ ਸਾਰਾ ਕੁਝ ਇਹ ਹੁੰਦਾ ਹੈ, ਜਿਹੜੀਆਂ ਕਿ ਆਪਾਂ ਕਹਿੰਦੇ ਆ ਨਾ ਵੀ ਇਦਾਂ ਦੀਆਂ ਸ਼ਕਤੀਆਂ ਹੁੰਦੀਆਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੁਣ ਦੱਸ ਚੁੱਕੀ ਹਾਂ। ਜਿਹੜੇ ਵੀ ਆਪਣੇ ਘਰ ਦੇ ਵਿੱਚੋਂ ਗਏ ਹੋਏ ਆਪਣੇ ਹਰਮਨ ਪਿਆਰੇ ਨੇ ਨਾ, ਉਹਨਾਂ ਦੇ ਨਿਮਿਤ ਤੁਸੀਂ ਨਾ ਥੋੜਾ ਬਹੁਤਾ ਦਾਨ ਪੁੰਨ ਜ਼ਰੂਰ ਕਰਿਆ ਕਰੋ। ਆਪਣੇ ਘਰਾਂ ਦੇ ਜਿਹੜੀ ਇੰਨੀ ਮਾੜੀ ਹਾਲਾਤ ਹੋ ਰਹੇ ਨੇ, ਉਹ ਇਸੇ ਕਰਕੇ ਹੋ ਰਹੇ ਨੇ। ਅੱਗੇ ਬਜ਼ੁਰਗ ਜਿਵੇਂ ਕਿ ਠੀਕ ਹੈ ਵੀ ਉਹਨਾਂ ਦੀ ਇਹ ਚੀਜ਼ ਠੀਕ ਨਹੀਂ ਸੀ, ਪੰਡਤਾਂ ਨੇ ਉਹਨਾਂ ਨੂੰ ਆਪਣੇ ਮਗਰ ਜਿਵੇਂ ਲਗਾਇਆ ਹੋਇਆ ਸੀ, ਜਿਵੇਂ ਕਿਸੇ ਨੂੰ ਨਾ ਦੀਵਾਲੀ ਨੂੰ, ਦੁਸਹਿਰੇ ਨੂੰ ਕੱਪੜੇ ਵਗੈਰਾ ਦਿੰਦੇ ਸੀ। ਇਹ ਚੀਜ਼ ਕਰਨ ਦਾ ਮਕਸਦ ਸਿਰਫ ਇਹੀ ਸੀ ਕਿ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੀ ਕੀਤੀ ਹੋਈ ਕਮਾਈ ਦਾ ਦਸਵਾਂ ਹਿੱਸਾ ਚਲਿਆ ਜਾਵੇ। ਜਦੋਂ ਕਿ ਹੁਣ ਕਣਕ, ਜੀਰੀ ਕੁਝ ਵੀ ਆਪਾਂ ਘਰ ਲੈ ਕੇ ਆਉਂਦੇ ਨੇ, ਤਾਂ ਤੁਸੀਂ ਜਿਹੜੇ ਪੁਰਾਣੇ ਬਜ਼ੁਰਗ ਨੇ ਨਾ, ਉਹ ਪਹਿਲਾਂ ਦੋ ਚਾਰ ਬਾਲਟੀਆਂ ਜਾਂ ਬੋਰੀ ਦੇ ਵਿੱਚ ਨਾ ਕਣਕ ਜੀਰੀ ਪਾ ਕੇ ਰੱਖਦੇ ਨੇ ਵੀ ਇਹ ਗੁਰੂ ਸਾਹਿਬ ਜੀ ਦੇ ਘਰੇ ਸੱਲ, ਜਿਵੇਂ ਆਪਾਂ ਕਹਿੰਦੇ ਆ ਆਮ ਪੰਜਾਬੀ ਭਾਸ਼ਾ ਦੇ ਵਿੱਚ ਨਾ, ਕਿ ਆਪਾਂ ਇਹ ਦੇ ਕੇ ਆਉਣੀ ਹੈ। ਸਭ ਤੋਂ ਪਹਿਲਾਂ ਇਹ ਚੀਜ਼ ਕੱਢੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜੇ ਆਪਣੇ ਘਰੇ ਕੰਮ ਸੀਰੀ ਪਾਲੀ ਕਰਦੇ ਹੁੰਦੇ ਸੀ, ਉਹਨਾਂ ਦਾ ਕੱਢਿਆ ਜਾਂਦਾ ਹੁੰਦਾ ਸੀ।
ਤਾਂ ਹੀ ਜਿਹੜੇ ਪੁਰਾਣੇ ਬਜ਼ੁਰਗ ਸੀ, ਚਾਹੇ ਉਹਨਾਂ ਕੋਲੇ ਮਸ਼ੀਨਰੀ ਯੁੱਗ, ਚਾਹੇ ਉਹਨਾਂ ਕੋਲੇ ਆਮਦਨ ਦੇ ਸਾਧਨ ਇੰਨੇ ਨਹੀਂ ਸੀ, ਪਰ ਆਪਣੇ ਨਾਲੋਂ ਸੁਖਾਲੇ ਸੀ, ਆਪਣੇ ਨਾਲੋਂ ਵਧੀਆ ਸੀ, ਪਿਆਰ ਸੀ, ਮੁਹੱਬਤ ਸੀ। ਹੁਣ ਤਾਂ ਆਪਾਂ ਕਹਿੰਦੇ ਆ ਵੀ ਇੱਕ ਦੂਜੇ ਨੂੰ ਮਾਰ ਦਈਏ, ਇੰਨਾ ਜ਼ਿਆਦਾ ਬੈਰ ਵਿਰੋਧ ਪਲ ਚੁੱਕੇ ਨੇਗੇ। ਤਾਂ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਇਹ ਜ਼ਰੂਰ ਕਰੋ। ਜਿਹੜੀ ਇੱਕ ਮੈਂ ਕੱਲ ਵਾਲੀ ਵੀਡੀਓ ਪਾਈ ਹੈ ਨਾ, ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਨਾ ਨੈਗੇਟਿਵਿਟੀ, ਸਾਡੇ ਘਰ ਦੇ ਵਿੱਚ ਕੀਤਾ ਕਰਾਇਆ ਕੁਝ ਵੀ ਹੈ, ਤਾਂ ਜਿਹੜੀ ਮੈਂ ਕੱਲ ਵਾਲੀ ਵੀਡੀਓ ਪਾਈ ਹੈ, ਮੈਂ ਉਹਦਾ Link ਤੁਹਾਨੂੰ ਪਾ ਦੂੰਗੀ, ਤਾਂ ਤੁਸੀਂ ਉਹ ਚੀਜ਼ ਜ਼ਰੂਰ ਕਰੋ। ਤਾਂ ਦੇਖਿਓ ਹੁਣ 2-4 ਮਹੀਨਿਆਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ, ਤੁਸੀਂ ਹੈਰਾਨ ਰਹਿ ਜਾਓਗੇ। ਜਿਹੜਾ ਮੈਂ ਤੁਹਾਨੂੰ ਸੁਖਮਨੀ ਸਾਹਿਬ ਜੀ ਦੇ ਪਾਠ ਦੱਸਿਆ ਵੀ ਪੰਜ ਪਾਠ ਸੁਖਮਨੀ ਸਾਹਿਬ ਦੇ ਗੁਰੂ ਸਾਹਿਬ ਘਰੇ ਲਿਆ ਕੇ ਰੱਖੋ ਨਾ, ਤਾਂ ਇਹ ਸਾਡੇ ਖੁਦ ਜਾਣ ਪਛਾਣ ਦੇ ਵਿੱਚ ਹੀ ਹੋਇਆ ਇਦਾਂ। ਬਿਲਕੁਲ ਗਰੀਬ ਘਰ ਸੀ, ਉਹਨਾਂ ਦੇ ਕੋਈ ਰਿਸ਼ਤਾ ਨਹੀਂ ਹੋ ਰਿਹਾ ਤੇ ਕੁਝ ਵੀ ਨਹੀਂ ਹੋ ਰਿਹਾ ਸੀਗਾ, ਤੇ ਬਹੁਤ ਬਿਮਾਰੀਆਂ ਨੇ ਉਹਨਾਂ ਦੇ ਘਰ ਦੇ ਵਿੱਚ, ਪਤਾ ਹੀ ਨਹੀਂ ਹੈ ਨਾ ਵੀ ਕਿੰਨੇ ਕ ਬਿਮਾਰੀਆਂ, ਆਪਰੇਸ਼ਨ ਵਗੈਰਾ ਹੋਈ ਜਾਂਦੇ ਸੀ। ਪਰ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਜਦੋਂ ਓਟ ਆਸਰਾ ਤੱਕਿਆ, ਬਹੁਤ ਬਾਬਿਆਂ ਕੋਲੇ, ਧਾਗੇ ਤਵੀਤ ਕਸਰਾਂ ਵਸਰਿਆਂ ਕੋਲੇ ਬਹੁਤ ਗਏ, ਪਰ ਕੁਝ ਹਾਸਿਲ ਨਹੀਂ ਹੋਇਆ। ਜਦੋਂ ਉਹਨਾਂ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਕਰਵਾਏ ਨਾ, ਤਾਂ ਉਹਨਾਂ ਦਾ ਪੁੱਤਰ ਵੀ ਵਿਆਹਿਆ ਗਿਆ, ਉਹਨਾਂ ਦੇ ਘਰ ਦੇ ਵਿੱਚ ਤਰੱਕੀ ਵੀ ਹੋਈ, ਉਹਨਾਂ ਦੇ ਜਿਹੜੀਆਂ ਬਿਮਾਰੀਆਂ ਸੀ ਸਾਰਾ ਕੁਝ ਖਤਮ ਹੋਣ ਲੱਗਿਆ। ਕਿਉਂਕਿ ਜੇ ਆਪਾਂ ਕਹੀਏ ਵੀ ਇੱਕ ਵਾਰ ਦੇ ਵਿੱਚ ਹੀ ਹੈ ਨਾ, ਜਿਵੇਂ ਮੈਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ ਤੇ ਬਸ ਮੇਰਾ ਸਾਰਾ ਕੁਝ ਖਤਮ ਹੋ ਜੇ, ਨਹੀਂ। ਆਪਣੇ ਕੀਤੇ ਹੋਏ ਕਰਮਾਂ ਨੂੰ ਖਤਮ ਕਰਨ ਵਾਸਤੇ ਵਾਹਿਗੁਰੂ ਜੀ ਦੇ ਪਰਨੇ ਪਓ, ਵਾਹਿਗੁਰੂ ਜੀ ਦੀ ਓਟ ਆਸਰਾ ਤੱਕੋ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਈ, ਕਿਉਂਕਿ ਰੱਬ ਤੋਂ ਵੱਡਾ ਕੋਈ ਭੂਤ ਪ੍ਰੇਤ ਨਹੀਂ, ਵਾਹਿਗੁਰੂ ਜੀ ਤੋਂ ਵੱਡਾ ਕੁਝ ਨਹੀਂ ਹੈਗਾ। ਜਦੋਂ ਤੁਸੀਂ ਗੁਰਬਾਣੀ ਨੂੰ ਘਰ ਦੇ ਵਿੱਚ ਉਚਾਰਨ ਲੱਗੋਗੇ, ਪੜ੍ਹਨ ਲੱਗੋਗੇ, ਜੇ ਤੁਹਾਨੂੰ ਕੁਝ ਵੀ ਨਹੀਂ ਆਉਂਦਾ, ਠੀਕ ਹੈ, ਭੈਣ ਭਰਾ ਕਹਿੰਦੇ ਨੇ ਵੀ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਤਾਂ ਤੁਸੀਂ ਨਾ ਮੋਬਾਈਲ ਦੇ ਵਿੱਚ ਲਗਾ ਲਓ, ਜਾਂ ਫਿਰ ਤੁਸੀਂ ਵਾਹਿਗੁਰੂ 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 ਜੀ ਦਾ ਸਿਮਰਨ ਕਰਦੇ ਆਪਦੇ ਘਰ ਦੇ ਵਿੱਚ ਫਿਰੋ, ਤਾਂ ਜੋ ਵੀ ਮਾੜੀਆਂ ਸ਼ਕਤੀਆਂ ਨੇ ਤੁਹਾਡੇ ਘਰ ਨੂੰ ਛੱਡ ਕੇ ਜਾਣਗੀਆਂ ਹੀ ਜਾਣਗੀਆਂ। ਦੇਖੋ, ਚੌਪਈ ਸਾਹਿਬ ਜਦੋਂ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਆਪਣੇ ਪਰਿਵਾਰ ਦੀ ਹਰ ਇੱਕ ਗੱਲ ਤੇ ਤੁਸੀਂ ਜਦੋਂ ਪੜ੍ਹੋਗੇ ਨਾ, ਤੁਹਾਨੂੰ ਕੱਲਾ ਕੱਲਾ ਸ਼ਬਦ ਤੁਸੀਂ ਨਾ ਸਮਝ ਕੇ ਪੜ੍ਹਿਓ, ਤਾਂ ਤੁਹਾਡੇ ਸਾਰੀਆਂ, ਜਿਵੇਂ ਕਿ ਆਪਾਂ ਪਰਿਵਾਰ ਦੀ ਸੁੱਖ ਮੰਗਦੇ ਹਾਂ ਨਾ, ਸਾਰਾ ਕੁਝ ਉਹਦੇ ਵਿੱਚ ਆ ਜਾਏਗਾ। ਇਸੇ ਤਰੀਕੇ ਨਾਲ ਰੱਖਿਆ ਦੇ ਸ਼ਬਦ ਨੇਗੇ। ਜਦੋਂ ਤੁਸੀਂ ਰੱਖਿਆ ਦੇ ਸ਼ਬਦਾਂ ਦਾ ਪਾਠ ਕਰੋਗੇ, ਉਸ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਸਾਰੇ ਪਰਿਵਾਰ ਦੀ ਜੋ ਵੀ ਹੈ ਨਾ ਤੁਹਾਡੀ ਮੰਗ ਹੈਗੀ, ਧੰਨਾ ਭਗਤ ਹੋਇਆ ਹੈ ਨਾ, ਉਹਨਾਂ ਵਾਂਗੂ ਸਾਰਾ ਕੁਝ ਮੰਗ ਲਓਗੇ। ਤਾਂ ਮੰਗਣ ਦੀ ਜਾਚ ਆਉਣੀ ਚਾਹੀਦੀ ਹੈ। ਜਦੋਂ ਕਹਿੰਦੇ ਵਾਹਿਗੁਰੂ ਜੀ ਪਿੰਗਲੇ ਵਰਗਿਆਂ ਨੂੰ ਹੈ ਨਾ ਤਾਰ ਸਕਦੇ ਨੇ, ਤਾਂ ਆਪਾਂ ਨੂੰ ਕਿਉਂ ਨਹੀਂ? ਵਿਸ਼ਵਾਸ ਕਰੋ ਤਾਂ ਜ਼ਰੂਰ ਤਰ ਜਾਓਗੇ। ਜੇ ਕਹਿੰਦੇ ਜਿਹੜੇ ਸਰਨ ਪਏ ਸੋ ਤਰ ਗਏ, ਜਿਹੜੇ ਅੜ ਗਏ ਸੋ ਝੜ ਗਏ। ਅਗਲੀ ਵੀਡੀਓ ਦੇ ਵਿੱਚ ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ